ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਅੱਜ ਦੀ ਵੀਡੀਓ ਪਿੰਡ ਹੈਗਾ ਕਾਲੇ ਕੇ, ਜ਼ਿਲ੍ਹਾ ਪੈਂਦਾ ਮੋਗਾ, ਤਹਿਸੀਲ ਪੈਂਦੀ ਆ ਬਾਘਾ ਪੁਰਾਣਾ। ਤਿੰਨ ਜਾਨਵਰ ਵਿਖਾਉਣੇ ਆ, ਤਿੰਨੇ ਸੂਏ ਸਵਾਏ, ਦੋਵਾਂ ਦੇ ਮਗਰ ਵੱਛੀਆਂ, ਇੱਕ ਦੇ ਮਗਰ ਵੱਛਾ। ਇਧਰ ਜਰਸੀ ਵੀ ਪੂਰੀ ਚੰਗੀ ਵੈੜ, ਤਾਜੀ ਸੂਈ ਸਵਾਈ, ਮਗਰ ਵੱਛੀ ਆ, ਬੱਚਾ ਵੀ ਮਗਰ ਸੋਹਣਾ। ਬਾਕੀ ਲੇਵਾ ਭਾਂਡਾ ਵੇਖੋ ਜਰਸੀ ਦਾ, ਪੂਰਾ ਸੋਹਣਾ ਵੱਡਾ ਹਵਾਨਾ, ਅਮਰੀਕਨ ਵਹਿੜਾਂ ਵਰਗਾ। ਇਨਫੋਰਮੇਸ਼ਨ ਲੈ ਦੇਣਾ, ਕਿੰਨਾ ਮੁੱਲ, ਕਿੰਨਾ ਦੁੱਧ, ਸਾਰੀ ਜਾਣਕਾਰੀ ਲੈ ਦੇਣਾ, ਭਾਅ ਹੋਣਗੇ ਜਮਾਂ ਲੋਟ ਹੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ।
ਨਾਂ ਦੱਸ ਦਈਏ।
ਨਾਂ ਤਾਰਾ ਬਾਈ, ਪਿੰਡ ਕਾਲੇ ਕੇ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ।
ਫੋਨ ਨੰਬਰ ਦੱਸ ਦਿਓ।
ਤਿਰਾਸੀ ਛੇ ਸੌ ਪੂਰਾ ਜੀ, ਅੱਸੀ ਨੌ ਉਨੱਤੀ।
ਇੱਕ ਵਾਰੀ ਫੇਰ ਦੱਸ ਦਿਓ।
ਤਿਰਾਸੀ ਛੇ ਸੌ ਪੂਰਾ ਜੀ, ਅੱਸੀ ਨੌ ਸੌ ਉਨੱਤੀ।
ਕਿਹੜੇ ਪਾਸੇ ਲੱਗੇ?
ਜਿਹੜੇ ਪਾਸੇ ਮਰਜ਼ੀ ਚਲੋ, ਇਧਰੋਂ ਜਰਸੀ ਦਾ ਆ ਜਾਓ।
ਜਰਸੀ ਕਰ ਪਹਿਲਾਂ ਚੰਗੀ ਜੀ।
ਇਹ ਜਰਸੀ ਬਾਈ ਦੂਜੇ ਸੂਏ ਸੂਈ ਆ ਆਪਣੇ ਕੋਲੇ।
ਹੂੰ
ਇਹਦਾ ਪਲੂਣ ਦਾ ਰਿਕਾਰਡ ਆ ਬਾਈ, ਮਾਲਕ ਨੇ ਤਾਂ ਆਪਾਂ ਨੂੰ ਪੂਰਾ ਦਿੱਤਾ ਗਾਰੰਟੀ ਵਾਲਾ ਅਠਾਰਾਂ ਲੀਟਰ ਦਾ ਵੀ, ਅਠਾਰਾਂ ਲੀਟਰ ਚੋਇਆ ਵਾ।
ਹੂੰ
ਵੀਰ ਭਰਾ ਆਪਦੀ ਸਾਂਝ ਨਾਲ ਲਏ, ਆਪਾਂ ਸੋਲਾਂ ਸਤਾਰਾਂ ਮੰਨ ਕੇ ਲਈ ਆ ਬਾਈ।
ਸਮਾਂ?
ਇਹ ਬਾਈ ਕੱਲ ਸੂਈ ਆ, ਜੇਰ ਜੂਰ ਦੀ ਕੰਪਲੀਟ ਆ, ਥਣਾਂ ਦੀ ਭਾਰ ਪਿੱਛੇ ਦੀ ਆਪਣੀ ਫੁੱਲ ਗਾਰੰਟੀ ਹੋਊ।
ਮਗਰ ਵੱਛੀ।
ਮਗਰ ਵੱਛੀ ਆ ਬਾਈ, ਵੱਛੀ ਵੀ ਜਰਸੀ ਆ
ਦੋਸਤੋ, ਬੱਚਾ ਵੀ ਮਗਰ ਸੋਹਣਾ, ਵੱਛੀ ਹੈ, ਕੱਲ ਦੀ ਸੂਈ ਆ, ਅਠਾਰਾਂ ਲੀਟਰ ਦੁੱਧ ਦੀ ਬਾਈ ਕਹਿੰਦਾ ਆਪਣੇ ਕੋਲੇ ਗਾਰੰਟੀ ਤੇ ਆਈ ਵੀ ਆ। ਆਪਾਂ ਬਾਈ ਕਹਿੰਦਾ ਸੋਲਾਂ ਸਤਾਰਾਂ ਮੰਨ ਕੇ ਲਈ ਆ, ਬਾਕੀ ਜਿਹਦੇ ਪਸੰਦ ਆਊ ਅਗਲਾ ਆਪਦੀ ਸਮਝ ਨਾਲ ਲੈ ਲੇ ਕਿ ਕਿੰਨਾ ਕੁ ਦੁੱਧ ਦੇਊ। ਦੂਜਾ ਸੂਆ, ਤਾਜੀ ਸੂਈ ਸਵਾਈ, ਸੋਹਣੀ ਜਰਸੀ, ਲੇਵਾ ਭਾਂਡਾ ਪੂਰਾ ਸੋਹਣਾ, ਵੱਡਾ ਹਵਾਨਾ, ਗੁਲਾਬੀ ਥਣ, ਚਾਰ ਹੀ ਥਣ ਆ, ਕੋਈ ਵਾਧੂ ਫੋਟ ਛਾਂਗ ਹੈ ਨਹੀਂ। ਹੱਥ ਦੀ ਚਵਾਈ ਵਾਲੇ ਥਣ, ਗੈਪ ਚ ਨਿਖੜਵੇਂ ਕੱਲੇ ਕੱਲੇ ਲੱਗੇ ਹੋਏ ਆ, ਪੂਰਾ ਮੋਟਾ ਹੱਥ ਦੀ ਚਵਾਈ ਵਾਲਾ ਥਣ ਆ। ਦੂਜੇ ਸੂਏ ਸੂਈ ਆ, ਬੂਥੀ ਬਾਥੀ ਪੂਰੀ ਸੋਹਣੀ ਆ, ਛੋਟਾ ਕੰਨ, ਬੋਦੀ ਵਾਲੀ ਵੱਛੀ, ਜਰਸੀ ਬਰੀਡ ਦੀ। ਸਤਾਰਾਂ ਅਠਾਰਾਂ ਲੀਟਰ ਦੁੱਧ ਬਾਈ ਕਹਿੰਦਾ ਪਹਿਲਾਂ ਨੇ ਦਿੱਤਾ ਪਲੂਨ ਨੇ। ਮੈਂ ਬਾਈ ਕਹਿੰਦਾ ਸੋਲਾਂ ਸਤਾਰਾਂ ਕਿਲੋ ਮੰਨ ਕੇ ਲਈ ਆ, ਬਾਕੀ ਜਿਹੜੇ ਵੀ ਭੈਣ ਭਰਾ ਦੇ ਪਸੰਦ ਆਊ ਅਗਲਾ ਆਪਦੀ ਸਮਝ ਨਾਲ ਲੈ ਲੇ ਕਿ ਕਿੰਨਾ ਦੁੱਧ ਦੇਊਗੀ। ਬਾਕੀ ਲੇਵੇ ਦੇ ਹਿਸਾਬ ਨਾਲ ਤਾਂ ਲੱਗਦਾ ਕਿ ਸਤਾਰਾਂ ਅਠਾਰਾਂ ਕਿਲੋ ਵੱਛੀ ਖੁੱਲਾ ਦੁੱਧ ਪਿਆ ਜੂ।
ਬਾਈ। ਉਹਨਾਂ ਕੋਲ ਫੁੱਲ ਗਾਰੰਟੀ ਲਈ ਆ ਬੰਦੇ ਨੇ ਵੀ ਅਠਾਰਾਂ ਲੀਟਰ ਫੁੱਲ ਗਾਰੰਟੀ ਤੇ ਦੇ ਦੀ ਆਪਾਂ, ਪਰ ਦੁੱਧ ਦੀ ਗਾਰੰਟੀ ਨਹੀਂ ਲੈਂਦੇ ਬਾਈ।
ਹੂੰ ਹੂੰ
ਤੇ ਹੁਣ ਗਾਰੰਟੀ ਲੈ ਕੇ ਵੀ ਦੇਣੀ ਉਹ ਤਾਂ ਜਿੱਥੇ ਮਰਜ਼ੀ ਵਹਿੜ ਵੇਚ ਲਾ
ਹੂੰ ਕਿੰਨੇ ਦੀ?
ਬਾਈ। ਅੱਜ ਮੁੱਲ ਨਹੀਂ ਕਰਨੇ, ਅੱਜ ਜੈਸ ਨੋ ਵਾਲਾ ਸੌਦਾ ਛਪੰਜਾ ਪੰਜ ਸੌ ਦੀ।
ਲਓ ਜੀ, ਬਾਈ ਕਹਿੰਦਾ ਮੁੱਲ ਨਹੀਂ ਕਰਨੇ, ਯੈਸ ਨੋ ਵਾਲੇ ਸੌਦੇ। ਸਾਢੇ ਛਪੰਜਾ ਹਜ਼ਾਰ ਦੀ ਤਾਜੀ ਸੂਈ ਸੁਆਈ, ਸਤਾਰਾਂ ਅਠਾਰਾਂ ਕਿਲੋ ਦੁੱਧ ਵਾਲੀ, ਮਗਰ ਵੱਛੀ ਵਾਲੀ ਜਰਸੀ ਦੇ ਦੇਣੀ ਆ। ਫੁੱਲ ਤਸੱਲੀ, ਫੁੱਲ ਗਾਰੰਟੀ ਵਾਲੀ ਆ ਬਾਈ ਕਹਿੰਦਾ।
ਦੋ ਡੰਗ ਚੋਲੇ, ਤਿੰਨ ਡੰਗ ਚੋਲੇ ਬਾਈ, ਭਾਵੇਂ ਆਪਣੇ ਘਰੇ ਚੋ ਕੇ ਲੈ ਜੇ। ਚੌਦਾਂ ਲੀਟਰ ਬੋਲਾ ਤਿਆਰ ਹੈ ਇਸ ਟਾਈਮ ਹੁਣ।
ਚੌਦਾਂ ਲੀਟਰ।
ਹਾਂ
ਲਓ ਬਾਈ ਮਿੱਤਰੋ, ਬਾਈ ਕਹਿੰਦਾ ਚੌਦਾਂ ਲੀਟਰ ਬੌਲਾ ਤਿਆਰ ਆ, ਮੇਰੇ ਘਰੇ ਦੋ ਟਾਈਮ, ਤਿੰਨ ਟਾਈਮ, ਭਾਵੇਂ ਚਾਰ ਟਾਈਮ ਅਗਲਾ ਚੋ ਕੇ ਲੈ ਜੇ, ਚੌਦਾਂ ਲੀਟਰ ਬੌਲੀ ਰੈਡੀ ਆ। ਫੇਰ ਤਾਂ ਸਤਾਰਾਂ ਅਠਾਰਾਂ ਕਿਲੋ ਖੁੱਲਾ ਦੁੱਧ ਪਿਆ ਦੇਣਾ ਕਰਮਾਂ ਵਾਲੀ ਨੇ, ਜਿਹੜੀ ਚੌਦਾਂ ਲੀਟਰ ਬੌਲਾ ਹੀ ਚਵਾਈ ਜਾਂਦੀ ਹੈ ਕੱਲ ਦੀ ਸੂਈ। ਦੋ ਨੰਬਰ ਤੇ ਆ ਜਾ।
ਇਹ ਵੀ ਦੂਜੇ ਸੂਏ ਸੂਈ ਆ ਬਾਈ।
ਹੂੰ
ਇਹਦਾ ਪਿਛਲੇ ਸੂਏ ਦਾ ਰਿਕਾਰਡ ਹੈਗਾ ਪੰਦਰਾਂ ਸੋਲਾਂ ਲੀਟਰ ਦਾ, ਪੰਦਰਾਂ ਸੋਲਾਂ ਹੀ ਮੰਨ ਕੇ ਆਪਾਂ ਲਈ ਆ।
ਹੂੰ
ਇਸ ਟਾਈਮ ਦੁੱਧ ਬਾਈ ਦਸ ਲੀਟਰ ਤਿਆਰ ਹੈ।
ਠੀਕ ਹੈ।
ਅੱਜ ਚਾਰ ਪੰਜ ਦਿਨ ਹੋ ਗਏ ਇਹਨੂੰ, ਚੌਥਾ ਦਿਨ ਸੂਈ ਨੂੰ।
ਕਿੰਨੇ ਦੀ? ਕਿੰਨੇ ਦੀ?
ਇਹ ਵੀ ਅੱਜ ਮੁੱਲ ਨਹੀਂ ਕਰਨਾ ਬਾਈ, ਇਹਦੀ ਵੀ ਜਮਾ ਜੈਸ ਨੂੰ ਹੀ ਕਰਨੀ ਆਪਾਂ ਉਨਤਾਲੀ ਹਜ਼ਾਰ ਦੀ।
ਹਜ਼ਾਰ ਘੱਟ ਚਾਲੀ ਦੀ ਦੇ ਦੇਣੀ ਆ ਬਾਈ ਕਹਿੰਦਾ। ਦੋ ਨੰਬਰ ਕੱਢ ਬਾਹਰ ਨੂੰ। ਮਗਰ ਇਹਦੇ ਵੀ ਵੱਛੀ ਆ, ਚੌਦਾਂ ਪੰਦਰਾਂ ਕਿਲੋ ਦੁੱਧ ਦਿੱਤਾ ਪਹਿਲਾਂ ਨੇ, ਦੂਜਾ ਸੂਆ, ਚਾਰਾਂ ਦਿਨਾਂ ਦੀ ਸੂਈ ਥੱਲੇ। ਇਹਦੇ ਥੱਲੇ ਵੀ ਦੁੱਧ ਮੰਨ ਲਓ ਬੌਲਾ ਮੰਨ ਲਓ ਦਸ ਕਿਲੋ ਤਿਆਰ ਹੈ। ਭਾਵੇਂ ਚਾਰ ਟਾਈਮ, ਪੰਜ ਟਾਈਮ, ਜਿੰਨੇ ਟਾਈਮ ਤੁਹਾਡਾ ਜੀ ਕਰਦਾ ਅਗਲਾ ਆਪਦਾ ਦੁੱਧ ਬੌਲਾ ਕੰਡੇ ਦੇ ਜੋਖ ਕੇ ਲੈ ਜੇ, ਦਸ ਕਿਲੋ ਰੈਡੀ ਹੈ। ਦੁਪਹਿਰੇ ਵੀਡੀਓ ਬਣਾ ਰਹੇ ਆ, ਆਥਣ ਦੀ ਚਵਾਈ ਚ ਅਜੇ ਅੱਧਾ ਦਿਨ ਪਿਆ, ਸ਼ਾਮ ਤੱਕ ਹਵਾਨੇ ਦੁੱਧ ਨਾਲ ਬੌਲਿਆਂ ਨਾਲ ਭਰ ਲੈਣੇ। ਬਾਕੀ ਬਾਈ ਕਹਿੰਦਾ ਸੂਈਆਂ ਸਵਾਈਆਂ ਹੈਗੀਆਂ ਆਪਣੇ ਘਰੇ, ਦੋ ਟਾਈਮ ਚੋਲੋ, ਭਾਵੇਂ ਆਪਦੀ ਤਸੱਲੀ ਕਰਕੇ ਲਿਜਾਓ ਜਿੰਨੇ ਟਾਈਮ ਤੁਹਾਡਾ ਜੀ ਕਰਦਾ। ਜਿੰਨਾ ਦੁੱਧ ਜਿੰਨਾ ਬੌਲਾ ਦੱਸਿਆ ਤਿਆਰ ਹੋਊ। ਇਹਦੇ ਥੱਲੇ ਚੌਦਾਂ ਕਿਲੋ ਤਿਆਰ ਹੈ ਜਰਸੀ ਥੱਲੇ, ਮਗਰ ਵੀ ਵੱਛੀ ਆ। ਵੱਛੀਆਂ ਖੀਰੀਆਂ ਸੂ ਪੈਂਦੀਆਂ ਜਿਹੜਾ ਭੈਣ ਭਰਾ ਵਧੀਆ ਸੇਵਾ ਕਰਦਾ। ਆ ਹਜ਼ਾਰ ਘੱਟ ਚਾਲੀ ਹਜ਼ਾਰ ਦੀ ਦੇ ਦੇਣੀ ਆ ਬਾਈ ਕਹਿੰਦਾ। ਆ ਜਿਹੜੀ ਦੋ ਨੰਬਰ ਤੇ ਵਿਖਾਈ ਆ, ਕ੍ਰੋਸ ਜਿਹਾ ਆ, ਫੈਟ ਫੂਡ ਵਧੀਆ ਆਉਣੀ, ਮਗਰ ਵੀ ਵੱਛੀ ਆ ਸੋਹਣੀ। ਬਾਕੀ ਜਰਸੀਆਂ ਦਾ ਤਾਂ ਚਲੋ ਦੁੱਧ ਮੱਝਾਂ ਵਰਗਾ ਹੁੰਦਾ ਹੀ ਆ। ਜਿਹੜੀ ਇੱਕ ਨੰਬਰ ਤੇ ਵਿਖਾਈ ਆ। ਆ ਤਿੰਨ ਨੰਬਰ ਤੇ ਆ ਜਾ ਮੱਖਣਾ।
ਇਹ ਪਹਿਲਾ ਸੂਆ ਸੂਈ ਆ ਬਾਈ।
ਪਹਿਲਣ?
ਹਾਂ, ਪਹਿਲਣ ਵੱਛੀ ਆ। ਇਹਨੂੰ ਸੂਈ ਨੂੰ ਅੱਜ ਹੋ ਗਏ ਦੋ ਦਿਨ, ਪਰਸੋਂ ਦੀ ਸੂਈ ਆ, ਦੋ ਮੰਨ ਲਾ ਤਿੰਨ ਮੰਨ ਲਾ।
ਠੀਕ ਹੈ। ਹੂੰ
ਤੇ ਇਹ ਬੌਲਾ ਤਿਆਰ ਹੈ, ਇਹਦੇ ਥੱਲੇ ਛੇ ਲੀਟਰ ਬਾਈ। ਝੂਠ ਮਾਰਨਾ ਬਾਈ ਜਿੰਨਾ ਮਾਰੀ ਦੁੱਧ ਪਿਆ ਜੇ ਬਾਈ ਦਸ ਪਿਆ ਜੇ ਬਾਰਾਂ, ਅਗਲੇ ਦੀ ਸੇਵਾ।
ਕਿੰਨਾ ਕੁ ਪੈ ਜੇ? ਕਿੰਨੇ ਦੀ?
ਇਹਦੀ ਜਮਾਂ ਜੈਸ ਨੂੰ ਹੀ, ਇਹਦੀ ਜਮਾਂ ਜੈਸ ਨੂੰ ਪੱਚੀ ਹਜ਼ਾਰ ਦੀ ਬਾਈ।
ਲਓ ਜੀ, ਆ ਤਿੰਨ ਨੰਬਰ ਬਾਈ ਕਹਿੰਦਾ ਪੱਚੀ ਹਜ਼ਾਰ ਦੀ, ਦਸ ਲੀਟਰ ਬੌਲਾ ਬਾਈ ਕਹਿੰਦਾ ਇਹਦੇ ਥੱਲੇ ਆ, ਦਸ ਬਾਰਾਂ ਪਿਆ ਜੂ, ਛੇ ਲੀਟਰ ਬੌਲਾ ਬਾਈ ਕਹਿੰਦਾ ਹੈਗਾ, ਚੋ ਕੇ ਲੈ ਜਾਓ ਭਾਵਾਂ। ਪਹਿਲਣ ਵੈੜ ਪੱਚੀ ਹਜ਼ਾਰ ਦੀ, ਪੱਚੀ ਹਜ਼ਾਰ ਦੀ ਦੇ ਦੇਣੀ ਆ।
ਪੱਚੀ ਹਜ਼ਾਰ।
ਪਹਿਲਾ ਸੂਆ ਜਰਸੀ ਆ, ਤੇ ਜਿਹਨੇ ਦੁੱਧ ਪੀਣ ਨੂੰ ਲੈਣੀ ਆ ਉਹਨੂੰ ਭਰਾਵੋ ਸਿੰਗ ਕਹਿੰਦੇ ਵੀ ਕੀ ਆ, ਛੋਟੇ ਛੋਟੇ ਸਿੰਗ ਆ।
ਐਂ ਤਾਂ ਛੋਟੇ ਛੋਟੇ ਠੰਡੀ ਸੀਲ ਵੱਛੀ ਆ ਯਾਰ ਬਾਈ, ਕੋਈ ਚੱਕਰ ਨਹੀਂ ਇਹਦਾ ਕਿਹੜਾ ਹੋ ਗਿਆ।
ਹਾਂ, ਪੱਚੀ ਹਜ਼ਾਰ ਦੀ ਤਾਂ ਅਗਲਾ ਤੋਕੜ ਨਹੀਂ ਦਿੰਦਾ।
ਜੇ ਗੱਬਣ ਲੱਤ ਛਾੜ ਵਾਲੀ ਹੋਵੇ ਫੇਰ ਆ।
ਹਾਂ,
ਇਹਦਾ ਚਵਾਈ ਨੂੰ ਇੱਕ ਨੰਬਰ ਵੱਛੀ ਆ ਜਮਾਂ।
ਚਵਾਈ ਨੂੰ ਬਾਈ ਕਹਿੰਦਾ ਇੱਕ ਨੰਬਰ ਆ, ਛੇ ਕਿਲੋ ਬੌਲਾ ਤਿਆਰ ਆ, ਦਸ ਕਿਲੋ ਪਿਆ ਜੇ, ਬਾਰਾਂ ਕਿਲੋ ਪਿਆ ਜੇ, ਇੰਨਾ ਦੁੱਧ ਪਿਆ ਜੂ ਪੱਚੀ ਹਜ਼ਾਰ ਦੀ। ਲਓ ਵੀ ਮਿੱਤਰੋ, ਜਾਇਜ਼ ਭਾਅ ਦੀਆਂ ਸੂਈਆਂ ਸਵਾਈਆਂ ਤਿੰਨ ਵਹਿੜਾਂ, ਜਰਸੀ ਥੱਲੇ ਚੌਦਾਂ ਕਿਲੋ ਬੌਲਾ ਤਿਆਰ ਆ, ਮਗਰ ਵੱਛੀ, ਸਤਾਰਾਂ ਅਠਾਰਾਂ ਕਿਲੋ ਦੁੱਧ ਦੇਣਾ ਇਹਨੇ। ਇਹ ਛਪੰਜਾ ਹਜ਼ਾਰ ਦੀ, ਸਾਢੇ ਛਪੰਜਾ ਦੀ। ਫੋਨ ਨੰਬਰ ਸਕਰੀਨ ਤੇ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।